ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਮਾਰਨਿੰਗ ਦਾ ਟਾਈਮ ਆ ਜੀ, ਬਹੁਤ ਸੋਹਣੀ ਸੋਹਣੀ ਸਵੇਰ ਚੜ੍ਹੀ ਆ। ਮੈਂ ਲੱਗੀ ਸੀ ਕਿ ਚਾਹ ਪੀਣ ਤੇ ਮੈਂ ਸੋਚਿਆ ਪਹਿਲਾਂ ਮੈਂ ਡੋਗੀਆਂ ਨੂੰ ਦੁੱਧ ਪਾ ਦਾਂ, ਤੇ ਦੁੱਧ ਥੋੜ੍ਹਾ ਜਿਹਾ ਠੰਡਾ ਸੀਗਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਪਹਿਲਾਂ ਇਹਨੂੰ ਗਰਮ ਕੀਤਾ ਤੇ ਫਿਰ ਮੈਂ ਆਲੀਆ ਤੇ ਜਿੰਮੀ ਨੂੰ ਜਿਹੜਾ ਦੁੱਧ ਆ ਉਹ ਪਾਤਾ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਆਪਦੇ ਡੇਲੀ ਰੂਟੀਨ ਦੇ ਮੇਰੇ ਕੰਮਾਂ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਡਰਾਇੰਗ ਰੂਮ ਦੇ ਵਿੱਚ ਗਈ। ਸਭ ਤੋਂ ਪਹਿਲਾਂ ਮੈਂ ਇੱਧਰ ਹੀ ਜਾਂਦੀ ਹੁੰਦੀ ਹਾਂ, ਇਹਦੀ ਚੰਗੀ ਤਰ੍ਹਾਂ ਕਲੀਨਿੰਗ ਕਰਦੀ ਹੁੰਦੀ ਹਾਂ, ਫਿਰ ਬਾਕੀ ਸਾਰੇ ਹੈ ਨਾ ਕਿਚਨ ਵਗੈਰਾ, ਬਾਕੀ ਰੂਮਸ ਵਗੈਰਾ ਕਲੀਨ ਕਰਦੀ ਹੁੰਦੀ ਹਾਂ। ਪਹਿਲਾਂ ਮੈਨੂੰ ਡਰਾਇੰਗ ਰੂਮ ਦਾ ਹੁੰਦਾ ਵੀ ਪਹਿਲਾਂ ਮੈਂ ਡਰਾਇੰਗ ਰੂਮ ਕਲੀਨ ਕਰਦਾ, ਕਿਉਂਕਿ ਇੱਥੇ ਬੱਚੇ ਬੈਠੇ ਨੇ, ਥੋੜ੍ਹਾ ਜਿਹਾ ਖਲਾਰਾ ਜ਼ਿਆਦਾ ਹੋ ਜਾਂਦਾ ਬੱਚਿਆਂ ਕਰਕੇ, ਅਤੇ ਮਤਲਬ ਚੰਗੀ ਤਰ੍ਹਾਂ ਕਲੀਨਿੰਗ ਕਰਕੇ ਬੱਚੇ ਵੀ ਸਾਫ਼ ਸੁਥਰੀ ਜਗ੍ਹਾ 'ਤੇ ਬੈਠ ਜਾਂਦੇ ਨੇਗੇ। ਸਾਡੇ ਕਤੂਰੇ ਛੋਟੇ ਬੱਚੇ ਸਾਡੇ ਬੱਚੇ ਹੀ ਨੇ, ਮੇਰੇ ਲਈ ਤਾਂ ਉਹ ਮੇਰੇ ਬੱਚੇ ਹੀ ਨੇਗੇ, because ਇਹਨਾਂ ਨੂੰ ਬੱਚਿਆਂ ਦੇ ਵਾਂਗੂ ਹੀ ਟਰੀਟ ਕਰੀਦਾ। ਇਹਨਾਂ ਨੂੰ ਜਾਨਵਰਾਂ ਦੀ ਤਰ੍ਹਾਂ ਟਰੀਟ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਮਨ ਦੇ ਵਿੱਚ ਕਦੇ ਇਹ ਖਿਆਲ ਵੀ ਨਹੀਂ ਆਇਆ ਵੀ ਇਹ ਇਹ ਇੱਕ ਜਾਨਵਰ ਨੇ। ਨਹੀਂ, ਇਹ ਜਾਨਵਰ ਨਹੀਂ ਹੈਗੇ, ਇਹ ਇਹ ਇਨਸਾਨਾਂ ਨਾਲੋਂ ਵੀ ਚੰਗੇ ਹੁੰਦੇ ਨੇ। ਸਹੀ ਦੱਸਾਂ, ਜਿਹੜੇ ਮਤਲਬ ਕਿ ਡੋਗੀ ਨੇ ਨਾ, ਜਿਹੜੇ ਪਸ਼ੂ ਪੰਛੀ ਨੇ ਜਾਂ ਕੁਛ ਵੀ ਹੈ, ਕੋਈ ਵੀ ਜਾਨਵਰ ਹੈ, ਕੋਈ ਵੀ ਹੈ, ਇਹ ਇਨਸਾਨਾਂ ਨਾਲੋਂ ਚੰਗੇ ਹੁੰਦੇ ਨੇ। ਇਨਸਾਨ ਤਾਂ ਦੋਗਲੇ ਹੁੰਦੇ ਨੇਗੇ, ਇੱਧਰ ਦੀ ਗੱਲ ਉੱਧਰ, ਉੱਧਰ ਦੀ ਗੱਲ ਇੱਧਰ ਕਰਨ ਦੀ ਇਨਸਾਨਾਂ ਨੂੰ ਬਹੁਤ ਆਦਤ ਹੁੰਦੀ ਹੈਗੀ, ਪਰ ਇਹਨਾਂ ਨੂੰ ਨਹੀਂ ਹੁੰਦੀ ਹੈਗੀ। ਇਹਨਾਂ ਨੂੰ ਸਿਰਫ ਪਿਆਰ ਚਾਹੀਦਾ। ਇਨਸਾਨ ਨੂੰ ਤਾਂ ਆਪਾਂ ਨੂੰ ਲੋਭ ਲਾਲਚ ਵੀ ਬਹੁਤ ਹੁੰਦਾ ਪੈਸੇ ਦਾ, ਠੀਕ ਹੈ, ਮੋਹ ਮਾਇਆ ਜਿਹੜੀ ਬਹੁਤ ਹੁੰਦੀ ਆਪਾਂ ਨੂੰ, ਕੱਪੜਿਆਂ ਦਾ, ਲੀੜਿਆਂ ਦਾ, ਖਾਣ ਦਾ, ਪੀਣ ਦਾ। ਇਹਨਾਂ ਨੂੰ ਸਿਰਫ ਪਿਆਰ ਦਾ ਹੁੰਦਾ ਗਾ। ਇਹਨਾਂ ਨੂੰ ਅੱਧੀ ਰੋਟੀ ਪਾ ਦਿਓ, ਚਾਹੇ ਕੌਲਾ ਭਰ ਕੇ ਦੁੱਧ ਪਾ ਦਿਓ, ਇਹਨਾਂ ਨੇ ਉਨਾ ਹੀ ਪਿਆਰ ਦੇਣਾ ਗਾ। ਇਸ ਲਈ ਜਿੰਨਾ ਹੋ ਸਕਦਾ ਇਹਨਾਂ ਲਈ ਚੰਗੇ ਤੋਂ ਚੰਗਾ ਕਰਿਆ ਕਰੋ, ਕਿਉਂਕਿ ਇਹਨਾਂ ਦਾ ਕੀਤਾ ਪੁੰਨ ਪੁੰਨ ਆ ਜਿਹੜਾ ਆਪਾਂ ਇਹਨਾਂ ਦਾ ਕਰਦੇ ਆਂਗੇ ਹੈ ਨਾ, ਉਹ ਤਾਰ ਦਿੰਦਾ ਗਾ। ਇਹ ਤਾਂ ਘਰੇ ਰੱਖੇ ਹੋਏ ਨੇ, ਇਹਨਾਂ ਦਾ ਤਾਂ ਕਰਨਾ ਹੀ ਕਰਨਾ, ਇਹ ਤਾਂ ਬੱਚੇ ਨੇ, ਪਾਲੇ ਨੇ, ਇਹਨਾਂ ਇਹਨਾਂ ਦਾ ਕਰਨਾ ਤਾਂ ਸਾਡਾ ਫਰਜ਼ ਬਣਦਾ। ਪਰ ਜਿਹੜੇ ਸਾ ਬਾਹਰ ਵੀ ਡੋਗੀ ਹੁੰਦੇ ਆ ਨਾ, ਉਹਨਾਂ ਦਾ ਵੀ ਕਰੋ, ਵੱਧ ਤੋਂ ਵੱਧ ਕਰੋ। ਅਸੀਂ ਵੀ ਕਰਦੇ ਆਂਗੇ ਜਿਹੜੇ ਸਾਡੇ ਬਾਹਰ ਡੋਗੀ ਨੇਗੇ ਗਲੀ ਦੇ ਵਿੱਚ, ਅਸੀਂ ਜਿੰਨਾ ਸਾਡੇ ਤੋਂ ਉਹਨਾਂ ਦਾ ਹੁੰਦਾ ਗਾ, ਜਿੰਨਾ ਰੱਬ ਨੇ ਸਾਨੂੰ ਜਿੰਨੇ ਜੋਗਾ ਕਰਿਆ ਗਾ, ਓਨਾ ਅਸੀਂ ਕਰਦੇ ਹਾਂ। ਵਾਹਿਗੁਰੂ ਜਿੰਨੀ ਸਾਡੇ 'ਤੇ ਮਿਹਰ ਰੱਖਣਗੇ, ਜਿੰਨਾ ਸਾਨੂੰ ਜਿੰਨੇ ਜੋਗਾ ਵੀ ਬਣਾਉਣਗੇ, ਅੱਗੇ ਜਾ ਕੇ ਵੱਧ ਦੇਣ ਘੱਟ ਦੇਣ, ਅਸੀਂ ਉਨਾ ਹੀ ਮਤਲਬ ਕਿ ਪਸ਼ੂਆਂ ਦਾ, ਜਾਨਵਰਾਂ ਦਾ ਉਨਾ ਹੀ ਕਰਾਂਗੇ। ਵਾਹਿਗੁਰੂ ਕਹਿੰਦੇ ਹੁੰਦੇ ਅਗਰ ਆਪਾਂ ਕਿਸੇ ਦਾ ਭਲਾ ਕਰਾਂਗੇ ਨਾ, ਤਾਂ ਵਾਹਿਗੁਰੂ ਆ ਜਿਹੜਾ ਆਪਾਂ ਨੂੰ ਦੁੱਗਣਾ ਤਿੱਗਣਾ ਕਰਕੇ ਆਪਾਂ ਨੂੰ ਜਿਹੜਾ ਗਾ ਮੋੜਦਾ ਗਾ। ਜੇ ਆਪਾਂ ਕਿਸੇ ਦੀ ਹੈ ਨਾ ਕਿਸੇ ਦੀ ਝੋਲੀ 'ਚ ਦਸ ਰੁਪਏ ਪਾਉਂਦੇ ਹਾਂ ਨਾ, ਤਾਂ ਵਾਹਿਗੁਰੂ ਪਤਾ ਨਹੀਂ ਆਪਾਂ ਨੂੰ ਕਿੰਨੇ ਕੁ ਦਿੰਦਾ ਗਾ। ਇਸ ਲਈ ਕਦੇ ਵੀ ਹੈ ਨਾ ਇਹਨਾਂ ਨੂੰ ਦੇਖ ਕੇ ਮੂੰਹ ਨਾ ਮਰੋੜਿਆ ਕਰੋ। ਇਹ ਵਿਚਾਰੇ ਅਗਰ ਤੁਹਾਡੇ ਦਰ 'ਤੇ ਕੋਈ ਬੱਚਾ ਆਉਂਦਾ ਹੈਗਾ ਨਾ, ਜਾਨਵਰ ਆਉਂਦਾ ਆ, ਕੁੱਤਾ ਆਉਂਦਾ ਆ, ਡੋਗੀ ਆਉਂਦਾ ਆ, ਤਾਂ ਉਹਨੂੰ ਬਾਹਲਾ ਨਹੀਂ, ਦੋ ਰੋਟੀਆਂ ਤਾਂ ਜ਼ਰੂਰ ਪਾ ਦਿਆ ਕਰੋ, ਠੀਕ ਹੈ। ਆਪਣੇ ਕਈ ਵਾਰ ਰੋਟੀਆਂ, ਕਈ ਵਾਰ ਕੀ ਹਰ ਰੋਜ਼ ਦੀ ਉਹ ਗੱਲ ਆ, ਕਈ ਵਾਰ ਵੱਧ ਜਾਂਦੀਆਂ ਨੇ, ਆਪਾਂ ਉਹ ਸਿੱਟਦੇ ਹੀ ਆ ਨਾ, ਅਤੇ ਸਭ ਤੋਂ ਪਹਿਲਾਂ ਪਰ ਪਤਾ ਕੀ ਕਰਿਆ ਕਰੋ, ਜਿਹੜੀ ਪਹਿਲੀ ਰੋਟੀ ਹੁੰਦੀ ਆ ਉਹ ਦਰਵੇਸ਼ ਦੀ ਨਾਂ ਦੀ ਕੱਢਿਆ ਕਰੋ। ਸੱਚੀ ਸਹੁੰ ਲੱਗੇ, ਪੁੰਨ ਬਹੁਤ ਲੱਗਦਾ। ਜਿਹੜੇ ਇਹ ਦਰਵੇਸ਼ ਨੇ, ਇਹਨਾਂ ਦਾ ਪੁੰਨ ਬਹੁਤ ਜ਼ਿਆਦਾ ਲੱਗਦਾ ਗਾ। ਮੈਂ ਇਹ ਚੀਜ਼ ਐਕਸਪੀਰੀਅੰਸ ਕੀਤੀ ਆ, ਮੈਂ ਫੀਲ ਕੀਤੀ ਹੈਗੀ, ਇਹਨਾਂ ਦਾ ਪੁੰਨ ਬਹੁਤ ਲੱਗਦਾ। ਜਦੋਂ ਆਪਾਂ ਇਹਨਾਂ ਨੂੰ ਪਿਆਰ ਦਿੰਦੇ ਹਾਂ, ਇਹ ਜਿਹੜਾ ਆਪਾਂ ਨੂੰ ਪਿਆਰ ਦਿੰਦੇ ਨੇ ਨਾ, ਉਹਦੇ ਵਿੱਚ ਇਹ ਆਪਾਂ ਨੂੰ ਲੱਖਾਂ ਕਰੋ ਕਰੋੜਾਂ ਨਾ ਅਸੀਸਾਂ ਦੇ ਦਿੰਦੇ ਨੇ, ਦੁਆਵਾਂ ਦੇ ਦਿੰਦੇ ਨੇ। ਪਤਾ ਨਹੀਂ ਜਦੋਂ ਆਪਾਂ ਇਹਨਾਂ ਨੂੰ, ਕਿਸੇ ਦੇ ਸੱਟ ਲੱਗੀ ਆ ਜਾਂ ਕੋਈ ਭੁੱਖਾ, ਅਗਰ ਆਪਾਂ ਉਹ ਬੱਚੇ ਦੀ ਹੈਲਪ ਕਰਦੇ ਆ ਨਾ, ਪਤਾ ਨਹੀਂ ਉਹ ਮਨ ਦੇ ਵਿੱਚ ਕਿੰਨਾ ਕੁ ਆਪਣਾ ਭਲਾ ਮੰਗਦਾ ਪਰਮਾਤਮਾ ਨੂੰ, because ਉਹਨੇ ਆਪਦੇ ਲਈ ਤਾਂ ਕੁਛ ਨਹੀਂ ਮੰਗਣਾ। ਇੱਕ ਜਾਨਵਰ ਨੇ ਕਿਹੜਾ ਇਹ ਕਹਿਣਾ ਵੀ ਰੱਬਾ ਮੈਨੂੰ ਕੋਠੀ ਦੇ, ਮੈਨੂੰ ਕਾਰ ਦੇ। ਇਹਨਾਂ ਨੂੰ ਤਾਂ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਇਹਨਾਂ ਨੂੰ ਤਾਂ ਬਸ ਪਿਆਰ ਦੀ ਜ਼ਰੂਰਤ ਹੁੰਦੀ ਹੈਗੀ ਅਤੇ ਜਿਹੜਾ ਆਪਾਂ ਦੇ ਸਕਦੇ ਹੈਗੇ। ਅਤੇ ਇੱਥੇ ਜੀ ਮੇਰੀ ਸਾਰੀ ਕਲੀਨਿੰਗ ਹੋ ਗਈ ਸੀਗੀ। ਅੱਜ ਮੈਂ ਫਰਸ਼ ਧੋਤਾ ਸੀਗਾ ਫਿਨਾਈਲ ਪਾ ਕੇ ਚੰਗੀ ਤਰ੍ਹਾਂ, ਅਤੇ ਰੂਮ ਦੀ ਕਲੀਨਿੰਗ ਰਹਿੰਦੀ ਸੀ, because ਹੁਣ ਸੌਂ ਗਿਆ ਸੀ, ਤਾਂ ਕਰਕੇ ਮੈਂ ਬਾਅਦ 'ਚ ਕਰੂੰਗੀ। ਅਤੇ ਇੱਥੇ ਜਿਹੜਾ ਇਹਨਾਂ ਦਾ ਡੋਗੀਆਂ ਦਾ ਸਵੇਰ ਦਾ ਬ੍ਰੇਕਫਾਸਟ ਹੈ, ਇਹਨਾਂ ਨੂੰ ਮੈਂ ਉਹ ਦਿੰਦੀ ਹੈਗੀ। ਪਹਿਲਾਂ ਤਾਂ ਮੈਂ ਸੁਬਾਹ ਉੱਠ ਕੇ ਇਕੱਲਾ ਦੁੱਧ ਦਿੰਦੀ ਹੁੰਦੀ ਹਾਂ, ਅਤੇ ਇੱਥੇ ਫੀਡ ਵਗੈਰਾ, ਬ੍ਰੈਡ ਵਗੈਰਾ, ਜੋ ਵੀ ਜੋ ਵੀ ਹੁੰਦਾ, ਦਲੀਆ ਵਗੈਰਾ, ਉਹ ਦਿੰਦੀ ਹੁੰਦੀ ਹੈਗੀ ਅਲੱਗ-ਅਲੱਗ ਰੋਜ਼। ਅਤੇ ਅਤੇ ਜਿੰਮੀ ਇਕੱਲਾ ਦੁੱਧ ਪੀਂਦੀ ਆ। ਇਹਨੂੰ ਮੈਂ ਫੀਡ ਬਹੁਤ ਕੋਸ਼ਿਸ਼ ਕਰਦੀ ਆ ਵੀ ਇਹ ਫੀਡ ਖਾ ਲੇ, ਕਦੇ ਕਦਾਈ ਖਾਂਦੀ ਹੈਗੀ ਇਹ, ਰੋਜ਼ ਨਹੀਂ ਖਾਂਦੀ। ਜਦੋਂ ਇਹਦਾ ਚਿੱਤ 'ਚ ਆਉਂਦਾ ਨਾ ਉਦੋਂ ਖਾਂਦੀ ਆ, ਜਾਂ ਜਿੱਦ ਦੀ ਮਾਰੀ ਖਾਂਦੀ ਆ ਵੀ ਉਹਨੂੰ ਪਾਤੀ, ਹੁਣ ਮੈਂ ਵੀ ਅੱਜ ਖਾਊਂਗੀ। ਅਤੇ ਇੱਥੇ ਆਲੀਆ ਵੀ ਲੱਗ ਗਈ ਸੀਗੀ ਖਾਣ। ਇਹ ਸਾਡੇ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਅਤੇ ਬਹੁਤ ਕਿਊਟ ਨੇ, ਬਹੁਤ ਸੋਹਣੇ ਲੱਗਦੇ ਆ। ਮੈਨੂੰ ਇਹਨਾਂ ਦਾ ਬਹੁਤ ਮੋਹ ਆਉਂਦਾ। ਹਲੇ ਤਾਂ ਜਦੋਂ ਇਹ ਤੁਰਨ ਲੱਗ ਗਏ, ਇਹਨਾਂ ਦੀਆਂ ਆਈਜ਼ ਓਪਨ ਹੋ ਗਈਆਂ, ਫਿਰ ਦੇਖਿਓ ਇਹਨਾਂ ਨੇ ਸਾਡਾ ਕਿੰਨਾ ਪਿਆਰ ਲਿਆ ਕਰਨਾ ਗਾ। ਅਤੇ ਇੱਥੇ ਇਹਨੇ ਵੀ ਕੱਲ੍ਹ ਖਾਲੀ ਕਰਤੀ ਸੀਗੀ ਕੌਲੀ, ਅਤੇ ਉਸ ਤੋਂ ਬਾਅਦ ਮੈਂ ਪੀਤਾ ਥੋੜ੍ਹਾ ਜਿਹਾ ਜੂਸ, because ਅੱਜ ਮੇਰਾ ਜਿਹੜਾ ਐਨਰਜੀ ਲੈਵਲ ਆ ਉਹ ਥੋੜ੍ਹਾ ਜਿਹਾ ਡਾਊਨ ਸੀ, ਅਤੇ ਦਾਲ ਵਗੈਰਾ ਧਰਦੀ ਸੀ ਮੈਂ। ਅਤੇ ਇੱਥੇ ਮੈਂ ਖਾ ਰਹੀ ਸੀ ਪਕੌੜੇ, ਕੱਲ੍ਹ ਡੈਡੀ ਲੈ ਕੇ ਆਏ ਸੀ, ਉਹ ਮੈਂ ਗਰਮ ਕਰਕੇ ਖਾਧੇ। ਅਤੇ ਆਹ ਸ਼ਾਮ ਦਾ ਟਾਈਮ ਜੀ ਹੋ ਗਿਆ ਸੀਗਾ। ਇੱਥੇ ਇਹਨਾਂ ਨੂੰ ਮੈਂ ਸ਼ਾਮ ਦਾ ਡਿਨਰ ਆ ਜਿਹੜਾ ਉਹ ਦੇ ਰਹੀ ਸੀ, ਅਤੇ ਪੈਣ ਲੱਗੀ ਇੱਕ ਵਾਰ ਫਿਰ ਮੈਂ ਇਹਨਾਂ ਨੂੰ ਦੁੱਧ ਜਾਂ ਲੱਸੀ ਦਊਂਗੀ, ਇੱਕ ਵਾਰ ਇਹਨਾਂ ਨੂੰ ਮੈਂ ਫੀਡ ਹੀ ਖਿਲਾਊਂਗੀ। ਅਤੇ ਇੱਥੇ ਆਲੀਆ ਦੀ ਜਿਹੜੀ ਆ ਉਹ ਉਹ ਫੀਡ ਹੈਗੀ ਦੁੱਧ ਦੇ ਵਿੱਚ। ਅਤੇ ਮੈਂ ਜਿੰਮੀ ਦਾ ਵੀ ਅੱਜ ਟਰਾਈ ਕਰਿਆ ਸੀਗਾ ਵੀ ਜਿੰਮੀ ਨੂੰ ਮੈਂ ਅੱਜ ਮਤਲਬ ਕਿ ਦੁੱਧ ਦੇ ਵਿੱਚ ਫੀਡ ਆ ਜਿਹੜੀ ਉਹ ਦੇ ਦੇਵਾਂ। ਪਹਿਲਾਂ ਤਾਂ ਮੈਂ ਆਲੀਆ ਨੂੰ ਜਾ ਕੇ ਦਿੱਤੀ, ਆਲੀਆ ਤਾਂ ਜਦੀ ਪੀਣ ਲੱਗ ਜਾਂਦੀ ਹੈਗੀ, ਇਹ ਨਹੀਂ ਨਖਰੇ ਕਰਦੀ ਹੈਗੀ, ਪਰ ਜਿਹੜੀ ਜਿੰਮੀ ਆ ਨਾ ਉਹ ਥੋੜ੍ਹੀ ਨਖਰੇਬਾਜ਼ ਆ। ਦੇਖੋ ਕਿੱਦਾਂ ਬੈਠੀ ਆ ਇਹ ਨਾ, ਹੁਣ ਮੱਚ ਗਈ ਮਨੋ ਮਨੀ ਵੀ ਉਹਨੂੰ ਪਹਿਲਾਂ ਪਾਤੀ ਆ। ਅਤੇ ਇੱਥੇ ਮੈਂ ਇਹਨੂੰ ਪਾਇਆ ਦੁੱਧ ਦੇ ਵਿੱਚ ਫੀਡ ਥੋੜ੍ਹੀ ਜਿਹੀ, ਵੀ ਚਲੋ ਇਹ ਵੀ ਫੀਡ ਖਾ ਲੂਗੀ, ਚੰਗੀ ਤਰ੍ਹਾਂ ਰੱਜ ਜੂਗੀ। ਪਰ ਮਾਂ ਦੀ ਧੀ ਦੇਖੋ, ਦੇਖੋ ਇਹਦੇ ਨਖਰੇ, ਇਹਨੇ ਇੱਕ ਦੋ ਜੀਭਾਂ ਲਾਉਣੀਆਂ ਨੇ ਅਤੇ ਫਿਰ ਪਿੱਛੇ ਹਟ ਜਾਣਾ। ਇਹ ਬਹੁਤ ਨਖਰੇਬਾਜ਼ ਆ, ਬਹੁਤ ਜ਼ਿਆਦਾ ਨਖਰੇਬਾਜ਼ ਆ। ਕੱਲਾ ਕੱਲਾ ਦੁੱਧ ਪੀ ਜਾਂਦੀ ਆ। ਦੇਖੋ ਹਟ ਗਈ ਨਾ ਪਿੱਛੇ, ਕਿਉਂਕਿ ਮੂੰਹ 'ਚ ਫੀਡ ਆ ਰਹੀ ਸੀ, ਵਿਚਾਰੀ ਤੋਂ ਦੁੱਧ ਪੀਤਾ ਨਹੀਂ ਜਾਂਦਾ ਸੀ, ਪਿੱਛੇ ਹੀ ਹਟ ਗਈ। ਕਹਿੰਦੀ ਲੈ ਹੀ ਜਾ ਇਹਨੂੰ ਤੂੰ ਚੱਕ ਕੇ, ਤੂੰ ਹੀ ਖਾ ਲਾ।
ਤੇ ਫਿਰ ਮੈਂ ਕੀ ਕਰਿਆ, ਇਹਦੀ ਜਿਹੜੀ ਫੀਡ ਆ ਹੱਥ ਨਾਲ ਕੱਢ ਕੇ ਨਾ ਮੈਂ ਆਲੀਆ ਨੂੰ ਪਾਤੀ ਵਿਚਾਰੀ ਨੂੰ। ਮੈਂ ਕਿਹਾ ਚੱਲ ਤੂੰ ਖਾ ਲਾ, ਤੂੰ ਤਾਂ ਖਾ ਲੇਂਗੀ, ਤੂੰ ਨਹੀਂ ਨਖਰੇ ਕਰਦੀ ਹੈਗੀ, ਤੈਨੂੰ ਤਾਂ ਜਿਹੋ ਜਿਹਾ ਮੈਂ ਦੇ ਦਾਂ ਤੂੰ ਖਾ ਲੈਂਦੀ ਆ। ਤੇ ਫਿਰ ਮੈਂ ਜਿੰਮੀ ਨੂੰ ਪਾਇਆ ਇਕੱਲਾ ਦੁੱਧ, ਇੱਕ ਦੋ ਦਾਣੇ ਫੀਡ ਦੇ ਰਹਿ ਗਏ ਸੀ, ਚੱਲ ਇੰਨੇ ਕੁ ਤਾਂ ਇਹਨੇ ਖਾ ਹੀ ਲੈਣੇ ਆ। ਤੇ ਦੇਖੋ ਹੁਣ ਪੀਣ ਲੱਗ ਗਈ ਮਿੰਟੋ ਮਿੰਟੀ, ਹੁਣ ਨਹੀਂ ਪਤਾ ਲੱਗਿਆ ਇਹਨੂੰ। ਤੇ ਬਾਕੀ ਦੁੱਧ ਮੈਂ ਫਰਿੱਜ 'ਚ ਰੱਖਦੀ ਸੀ ਤੇ ਇੱਥੇ ਹੁਨਰ ਪਾਣੀ ਮੰਗ ਰਿਹਾ ਸੀ, ਉਹਨੂੰ ਪਾਣੀ ਪਿਲਾਇਆ। ਗਰਮੀ ਬਹੁਤ ਹੋ ਗਈ ਨਾ, ਹੁਣ ਬੱਚਾ ਬਾਰ-ਬਾਰ ਪਾਣੀ ਮੰਗਦਾ ਹੈਗਾ। ਤੇ ਅੱਜ ਮੇਰੇ ਤੋਂ ਕੁਛ ਜ਼ਿਆਦਾ ਸ਼ੂਟ ਨਹੀਂ ਹੋਇਆ ਹੈਗਾ, ਉਹਦੇ ਲਈ ਬਹੁਤ ਸੌਰੀ, because ਅੱਜ ਪਤਾ ਨਹੀਂ ਐਨਰਜੀ ਲੈਵਲ ਡਾਊਨ ਸੀ, ਬੀ ਪੀ ਡਾਊਨ ਸੀ, ਥੋੜ੍ਹਾ ਜਿਹਾ ਮਨ ਵੀ ਬਿਨਾਂ ਗੱਲ ਤੋਂ ਪਰੇਸ਼ਾਨ ਸੀਗਾ, ਬਿਨਾਂ ਗੱਲ ਤੋਂ ਹੀ, ਕੋਈ ਗੱਲ ਨਹੀਂ ਸੀ, ਇਸ ਲਈ ਸੌਰੀ, ਅੱਜ ਮੇਰੇ ਤੋਂ ਇੰਨਾ ਕੁਛ ਜ਼ਿਆਦਾ ਸ਼ੂਟ ਨਹੀਂ ਹੋਇਆ ਉਹਦੇ ਲਈ।
ਸ਼ਾਮ
ਦੇ ਕੰਮ ਸੀਗੇ ਜਿਹੜੇ ਮੇਰੇ ਸਾਰੇ ਖਤਮ ਹੋ ਚੁੱਕੇ ਸੀਗੇ।
ਨਾ ਪੂਰੀ, ਤੂੰ ਤਾਂ ਰੋਟੀ ਵੀ ਖਾ ਲੈਣੀ ਹੈਗੀ। ਉਹਨੇ ਰੋਟੀ ਨਹੀਂ ਖਾਧੀ ਅੱਜ, ਉਹਨੂੰ ਖਾ ਲੈਣ ਦੇ ਭੋਰਾ ਫੀਡ। ਵੱਢੀਂ ਨਾ ਚੰਗਾ, ਸੁਣ ਗਿਆ? ਵੱਢੀਂ ਨਾ ਉਹਨੂੰ, ਕੁੱਟੂਗੀ ਬਹੁਤ ਮੈਂ। ਹਟ ਜਾ ਫਿਰ, ਤੂੰ ਮੇਰੇ ਤੋਂ ਛਿੱਤਰ ਖਾਏਂਗੀ। ਖਾ ਲਈ, ਚੱਲ।